ਜਿਹੇ ਡੇਜ਼ ਦੇ ਉੱਤੇ ਕਾਫੀ ਕੰਮ ਕਰਨਾ ਚਾਹੀਦਾ। ਸਾਡੇ ਨੈਕਸਟ ਸਪੀਕਰ ਹੈ ਡਾਕਟਰ ਚਮਕੌਰ ਸਿੰਘ ਜੀ। ਡਾਕਟਰ ਚਮਕੌਰ ਸਿੰਘ ਜੀ, ਪਲੀਜ਼ ਆਪਣੀ ਵੀਡੀਓ ਔਨ ਕਰ ਲਓ and if possible we can. ਹਾਂਜੀ ਹਾਂਜੀ ਡਾਕਟਰ ਚਮਕੌਰ ਸਿੰਘ ਜੀ ਤੋੜਾ ਇੰਸਟੀਚਿਊਟ ਤੋਂ ਹੈ, ਪਟਿਆਲਾ ਤੋਂ। ਸੋ ਇਹਨਾਂ ਦਾ ਜਿਹੜਾ ਮੇਨ ਹੈਗਾ ਟੌਪਿਕ ਹੈ ਕਿ Education Sikh View and Tradition, ਇਹਦੇ ਉੱਤੇ ਕਰਨਗੇ। ਡਾਕਟਰ ਸਾਹਿਬ, welcome, ਤੁਸੀਂ ਪਹਿਲੀ ਵਾਰੀ ਸਾਡੇ ਫੋਰਮ ਤੇ ਆਏ, ਤੁਹਾਡਾ ਸਵਾਗਤ ਹੈ ਜੀ।
ਜੀ।
ਪਲੀਜ਼ ਤੁਸੀਂ ਹੁਣ ਆਪਣਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਆਵਾਜ਼ ਨਹੀਂ ਆ। ਹਾਂਜੀ, ਆ ਗਈ।
ਆਵਾਜ਼ ਆ ਰਹੀ ਹੈ ਜੀ ਹੁਣ?
ਫਤਿਹ ਜੀ। ਆ ਰਹੀ ਜੀ, ਆ ਰਹੀ, ਸੌਰੀ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਬੰਧਕਾਂ ਨੂੰ ਵਧਾਈ ਦਿਆਂਗਾ ਕਿ ਉਹਨਾਂ ਨੇ ਸਾਡੇ ਸਮਾਜ ਦੇ ਬਹੁਤ ਹੀ ਲੋੜੀਂਦੇ ਵਿਸ਼ੇ ਨੂੰ ਸਾਡੇ ਸਨਮੁਖ ਰੱਖਿਆ ਹੈ ਔਰ ਗੱਲ ਕਰਨ ਦਾ ਮੌਕਾ ਦਿੱਤਾ ਹੈ।
ਹਾਂਜੀ ਡਾਕਟਰ ਸਾਹਿਬ, ਤੁਹਾਡੀ ਬੈਂਡਵਿਡਥ ਨੈਟਵਰਕ ਸਲੋ ਹੈ ਤੇ ਬੇਸ਼ੱਕ ਵੀਡੀਓ ਬੰਦ ਕਰ ਲਓ, ਨਹੀਂ ਤਾਂ ਆਵਾਜ਼ ਕੱਟੇਗੀ। ਹਾਂਜੀ।
ਜੀ ਹਾਂਜੀ, ਹੁਣ ਆ ਰਹੀ ਹੈ ਜੀ ਆਵਾਜ਼?
ਹਾਂ ਹਾਂਜੀ ਹਾਂਜੀ
ਹਾਂ, ਮੈਂ ਥੋੜ੍ਹੀ ਇਸ ਜਗ ਇਸ ਤਰ੍ਹਾਂ ਦੀ ਜਗ੍ਹਾ ਤੇ ਬੈਠਾ ਕਿ ਇਹ ਵਾਕਈ ਪ੍ਰੋਬਲਮ ਆ ਸਕਦੀ ਹੈ। ਅਗਰ ਕੋਈ ਦਿੱਕਤ ਹੋਈ ਤਾਂ ਮੈਨੂੰ ਵਿੱਚ ਦੱਸ ਵੀ ਦੇਣਾ ਹੈ।
ਹਾਂਜੀ ਹਾਂਜੀ।
ਮੈਂ ਆਪਣੇ ਵਿਸ਼ੇ ਦੀ ਗੱਲ ਕਰਾਂ ਕਿਉਂਕਿ ਸਮਾਂ ਜਿਹੜਾ ਹੈ ਸੀਮਤ ਹੈ, ਕਿ ਸਿੱਖ ਦ੍ਰਿਸ਼ਟੀ ਤੋਂ ਜਾਂ ਸਿੱਖ ਪਰੰਪਰਾ ਦੇ ਵਿੱਚ ਐਜੂਕੇਸ਼ਨ ਦਾ ਸਥਾਨ ਕੀ ਰਿਹਾ ਔਰ ਉਹਦੀ ਪ੍ਰਕਿਰਤੀ ਜਿਹੜੀ ਹੈ, ਨੇਚਰ ਕਿਸ ਤਰ੍ਹਾਂ ਦੀ ਰਹੀ ਹੈ। ਸਭ ਤੋਂ ਪਹਿਲਾਂ ਤਾਂ ਸਿੱਖ ਸ਼ਬਦ ਹੀ ਆਪਣੇ ਆਪ ਦੇ ਵਿੱਚ ਸਿੱਖਿਆ ਨਾਲ, ਐਜੂਕੇਸ਼ਨ ਨਾਲ ਜੁੜਿਆ ਹੋਇਆ ਹੈ। ਔਰ ਮੈਂ ਜੇ ਇੱਥੋਂ ਆਪਣੀ ਗੱਲ ਸ਼ੁਰੂ ਕਰਾਂ ਕਿ ਸਿੱਖ ਦੀ ਪਰਿਭਾਸ਼ਾ ਇੱਕ ਜੋ ਅਸੀਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਤੈਅ ਕੀਤੀ ਹੈ, ਉਹਦੇ ਨਾਲੋਂ ਜਿਹੜਾ ਇਹਦਾ ਕੋਸ਼ਿਕ ਜਾਂ ਅੱਖਰੀ ਅਰਥ ਆ, ਉਹ ਐਜੂਕੇਸ਼ਨ ਨਾਲ ਹੀ ਜੁੜਦਾ ਹੈ। ਅਸੀਂ ਸਾਰੇ ਮਤਲਬ ਕਿਉਂਕਿ ਇਸ ਵਿਸ਼ੇ ਨਾਲ ਵੀ ਔਰ ਸਿੱਖ ਪਰੰਪਰਾ ਨਾਲ ਵੀ ਜੁੜੇ ਹੋਏ ਹਾਂ, ਇਸ ਕਰਕੇ ਬਹੁਤ ਵਧੀਆ ਢੰਗ ਨਾਲ ਰਿਲੇਟ ਕਰ ਪਾਵਾਂਗੇ ਕਿ ਸਿੱਖ ਪੰਥ ਜਿਹੜਾ ਹੈ ਉਹ ਹੈ ਹੀ ਐਜੂਕੇਸ਼ਨ ਓਰੀਐਂਟਡ ਹੈ ਜਾਂ ਉਹਦਾ ਬੇਸ ਹੀ ਐਜੂਕੇਸ਼ਨ ਹੈ। ਸਿੱਖੀ ਲਫ਼ਜ਼ ਜਿਹੜਾ ਹੈ, ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਸਾਹਿਬ ਨੇ ਸਾਨੂੰ ਜਿਹੜਾ ਇਹ ਸਿੱਖੀ ਦਾ ਜਿਹੜਾ ਪ੍ਰਬੰਧ ਦਿੱਤਾ ਹੈ ਉਹ ਬਚਪਨ ਤੋਂ ਲੈ ਕੇ ਜਾਂ ਜਨਮ ਤੋਂ ਲੈ ਕੇ ਮੌਤ ਤੱਕ ਸਿੱਖਣ ਦਾ ਪ੍ਰਬੰਧ ਹੈ। ਔਰ ਅਸੀਂ ਆਪਣੇ ਬਚਪਨ ਤੋਂ ਮੌਤ ਤੱਕ ਜੋ ਕੁਝ ਵੀ ਸਿੱਖਦੇ ਹਾਂ, ਗੁਰੂ ਸਾਹਿਬ ਨੇ ਉਹਨੂੰ ਡਾਇਰੈਕਸ਼ਨ ਦਿੱਤੀ ਹੈ। ਔਰ ਜਿਸ ਤਰ੍ਹਾਂ ਸੰਕੇਤਕ ਰੂਪ ਦੇ ਵਿੱਚ ਪਹਿਲਾਂ ਵੀ ਇਹ ਗੱਲਾਂ ਆ ਚੁੱਕੀਆਂ ਨੇ ਕਿ ਭਾਸ਼ਾ ਜਿਹੜੀ ਹੈ ਉਹ ਬੰਦੇ ਨੂੰ ਘੜਦੀ ਹੈ। ਐਜੂਕੇਸ਼ਨ ਦੇ ਵਿੱਚ ਭਾਸ਼ਾ ਦਾ ਰੋਲ ਜਿਹੜਾ ਹੈ ਉਹ ਡਾਕਟਰ ਸਾਹਿਬ ਡਾਕਟਰ ਕੁਲਦੀਪ ਸਿੰਘ ਜੀ ਥੋੜ੍ਹਾ ਜਿਹਾ ਸੰਕੇਤ ਦੇ ਚੁੱਕੇ ਨੇ। ਸਾਡੀ ਸਿੱਖ ਟ੍ਰੈਡੀਸ਼ਨ ਦੇ ਵਿੱਚ ਸ਼ਬਦ ਜਿਹੜਾ ਹੈ, ਸ਼ਬਦ ਨੇ ਬੰਦੇ ਨੂੰ ਘੜਨਾ ਹੈ, ਘੜੀਐ ਸ਼ਬਦ ਸੱਚੀ ਟਕਸਾਲ। ਔਰ ਸਾਡੇ ਜਿਹੜੇ ਧਾਰਮਿਕ ਸਥਾਨ ਰਹੇ ਨੇ, ਧਰਮਸਾਲ, ਗੁਰਦੁਆਰਾ ਜਾਂ ਹੋਰ ਜਿੰਨੇ ਵੀ ਸਥਾਨ ਨੇ, ਇਹਨਾਂ ਨੂੰ ਮੈਂ ਐਜੂਕੇਸ਼ਨ ਸਿਸਟਮ ਦਾ ਹੀ ਮਤਲਬ ਜਿਹੜਾ ਹੈ ਕੇਂਦਰ ਸਮਝਦਾ ਔਰ ਸੌਖਿਆਂ ਸਮਝ ਆ ਜਾਏਗਾ। ਇਹਨੂੰ ਐਜ it is ਨਹੀਂ ਲੈਣਾ ਕਿਉਂਕਿ ਅੱਜ ਆਪਾਂ ਗੱਲ ਐਜੂਕੇਸ਼ਨ ਦੀ ਕਰ ਰਹੇ ਹਾਂ, ਤਾਂ ਹੋ ਸਕਦਾ ਹੈ ਕਈ ਵਾਰੀ ਇਹ ਮਹਿਸੂਸ ਹੁੰਦਾ ਵੀ ਇੰਟਰਪ੍ਰੀਟੇਸ਼ਨ ਜਾਂ ਉਹਦੇ ਅਰਥ ਜਿਹੜੇ ਨੇ ਉਲਾਰ ਹੋ ਗਏ ਨੇ, ਹੋ ਸਕਦਾ ਇਹ ਪੋਸੀਬਲ ਆ, ਪਰੰਤੂ ਮੇਰਾ ਮਕਸਦ ਜਾਂ ਮੇਰੀ ਮਨਸ਼ਾ ਜਿਹੜੀ ਆ ਉਹ ਅੱਜ ਦੇ ਵਿਸ਼ੇ ਨੂੰ ਸਮਝਣਾ ਔਰ ਉਹਨੂੰ ਸਿੱਖੀ ਨਾਲ ਰਿਲੇਟ ਕਰਕੇ ਸਮਝਣਾ ਹੈ। ਅਗਰ ਗੁਰਦੁਆਰੇ ਦੀ ਗੱਲ ਕਰੀਏ ਤਾਂ ਮੈਂ ਇਹ ਮਹਿਸੂਸ ਕਰਦਾ ਕਿ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਗੁਰਦੁਆਰਾ ਹੀ ਸਕੂਲ ਸੀ, ਕਾਲਜ ਸੀ ਜਾਂ ਯੂਨੀਵਰਸਿਟੀ ਦਾ ਰੋਲ ਵੀ ਸਾਡੀਆਂ ਵੱਡੀਆਂ ਟਕਸਾਲਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਰਤਾਰਪੁਰ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਅੰਮ੍ਰਿਤਸਰ, ਕੀਰਤਪੁਰ, ਅਨੰਦਪੁਰ ਸਾਹਿਬ, ਪਾਉਂਟਾ ਸਾਹਿਬ, ਦਮਦਮਾ ਸਾਹਿਬ, ਇਹ ਸਾਡੇ ਵੱਡੇ ਸਥਾਨ ਰਹੇ ਨੇ ਜਿੱਥੇ ਕੇਵਲ ਐਜੂਕੇਸ਼ਨ ਕਰਵਾਈ ਨਹੀਂ ਜਾਂਦੀ ਸੀ, ਟੀਚਰ ਪੈਦਾ ਕੀਤੇ ਜਾਂਦੇ ਸੀ, ਸਿਲੇਬਸ ਤੈਅ ਕੀਤੇ ਜਾਂਦੇ ਸੀ, ਪਾਠ ਸਮੱਗਰੀ, ਕਿਉਂਕਿ ਇਹ ਜਿਹੜੀਆਂ ਚਾਰ ਪੰਜ ਜਿਹੜੇ ਇਹ ਸਿੱਖਿਆ ਪ੍ਰਬੰਧ ਦੇ ਜਿਹੜੇ ਹਿੱਸੇ ਨੇ, ਵਿਦਿਆਰਥੀ, ਅਧਿਆਪਕ, ਪਾਠਕ੍ਰਮ, ਸਿਲੇਬਸ ਜਿਹਨੂੰ ਕਹਿ ਦਿੰਦੇ ਆ, ਪਾਠ ਸਮੱਗਰੀ, ਸਟੱਡੀ ਮਟੀਰੀਅਲ, ਔਰ ਸਾਡਾ ਜਿਹੜਾ ਇਹ ਇਨਫਰਾਸਟਰਕਚਰ ਆ, ਢਾਂਚਾ ਜਿਹੜਾ ਹੈ, ਕਰਤਾਰਪੁਰ ਸਾਹਿਬ ਤੋਂ ਲੈ ਕੇ ਜਿਵੇਂ ਮੈਂ ਗੁਰੂ ਸਾਹਿਬ ਦੇ ਵੇਲੇ ਤੱਕ, ਦਮਦਮਾ ਸਾਹਿਬ ਤੱਕ ਦੀ ਗੱਲ ਕਰਾਂ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਵੀ ਇਹਨੂੰ ਐਜ it is ਨਹੀਂ ਸਮਝਣਾ, ਇਹ ਸਾਡੇ ਵੱਡੀਆਂ ਯੂਨੀਵਰਸਿਟੀਆਂ ਸਨ ਉਸ ਵੇਲੇ। ਔਰ ਸਾਡਾ ਜਿਹੜਾ ਨਿਤਨੇਮ ਜਿਹੜਾ ਹੁਣ ਤੱਕ ਅਸੀਂ ਕਰ ਰਹੇ ਹਾਂ, ਇਹ ਸਾਡਾ ਨਿੱਤ ਦਾ ਪਾਠਕ੍ਰਮ ਹੈ। ਔਰ ਸੁਬਾਹ ਸ਼ਾਮ ਜਿਹੜਾ ਗੁਰਦੁਆਰੇ ਦੇ ਵਿੱਚ ਨਿਤਨੇਮ ਹੁੰਦਾ ਹੈ, ਇਹ ਸਕੂਲ ਦਾ ਇੱਕ ਵਿਧਾਨ ਹੈ ਕਿ ਕਲਾਸਾਂ ਜਿਹੜੀਆਂ ਨੇ ਉਹ ਸੁਬਾਹ ਸ਼ਾਮ ਲੱਗਦੀਆਂ ਸੀ। ਅੰਗਰੇਜ਼ਾਂ ਵੇਲੇ ਡੇ ਟਾਈਮ ਆ ਗਿਆ, ਔਰ ਜਿਹੜਾ ਸਾਡੀ ਟ੍ਰੈਡੀਸ਼ਨ ਦੇ ਵਿੱਚ ਜਦੋਂ ਸਵੇਰ ਦਾ ਨਿਤਨੇਮ, ਸ਼ਾਮ ਦਾ ਨਿਤਨੇਮ, ਕਿ ਦਿਨੇ ਆਪਣਾ ਕੰਮ ਧੰਦਾ, ਕਿਸਾਨ ਆਪਣਾ ਖੇਤੀ ਕਰਦਾ ਹੈ, ਵਪਾਰ ਵਪਾਰੀ ਆਪਣਾ ਵਪਾਰ ਕਰਦਾ, ਹੱਟੀ ਵਾਲਾ ਹੱਟੀ ਕਰਦਾ ਹੈ, ਪਰੰਤੂ ਸੁਬਾਹ ਸ਼ਾਮ ਉਹ ਸਕੂਲ ਜਾਂਦਾ ਹੈ ਔਰ ਉਹ ਸਕੂਲ ਗੁਰਦੁਆਰਾ ਹੈ। ਔਰ ਉਸ ਸਕੂਲ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਉਹਦਾ ਕੰਟੈਂਟ ਜਿਹੜਾ ਹੈ, ਜਿਹਨੂੰ ਅੱਜ ਦੀ ਭਾਸ਼ਾ 'ਚ ਆਪਾਂ ਸਿਲੇਬਸ ਕਹਿੰਦੇ ਹਾਂ, ਉਹ ਬਾਣੀ ਹੈ ਔਰ ਉਹ ਬਾਣੀ ਗੁਰਮੁਖੀ ਦੇ ਵਿੱਚ ਲਿਖੀ ਹੋਈ ਹੈ। ਗੁਰਮੁਖੀ ਕੇਵਲ ਤੇ ਕੇਵਲ ਲਿਪੀ ਹੀ ਨਹੀਂ, ਗੁਰਮੁਖੀ ਭਾਸ਼ਾ ਵੀ ਹੈ। ਪੰਜਾਬੀ, ਹਿੰਦੀ, ਉਰਦੂ, ਅੰਗਰੇਜ਼ੀ ਜਿਹੜੀਆਂ ਆਧੁਨਿਕ ਭਾਸ਼ਾਵਾਂ ਨੇ, ਉਹਨਾਂ ਦੇ ਵਿੱਚ ਜਿਹੜੀ ਗੁਰਮੁਖੀ ਦਾ ਸਥਾਨ ਆ। ਗੁਰਮੁਖੀ ਬਾਰੇ ਮੈਂ ਥੋੜ੍ਹੀ ਜਿਹੀ ਜੇ ਗੱਲ ਕਰਾਂ, ਕਿਉਂਕਿ ਮੈਂ ਗੱਲ ਗੁਰਬਾਣੀ ਦੀ ਅੱਗੇ ਕਰਨੀ ਆ, ਕਿ ਗੁਰਮੁਖੀ ਉਹ ਭਾਸ਼ਾ ਦੱਖਣੀ ਏਸ਼ੀਆ ਦੀ ਜਿਹੜੀ ਕਿ ਅਫਗਾਨਿਸਤਾਨ ਤੋਂ ਲੈ ਕੇ ਅਸਾਮ, ਬੰਗਲਾਦੇਸ਼ ਤੱਕ, ਜੰਮੂ ਕਸ਼ਮੀਰ ਤੋਂ ਲੈ ਕੇ ਥੱਲੇ ਮਹਾਰਾਸ਼ਟਰ ਤੱਕ ਇਹਦਾ ਪੂਰਾ ਵਰਤਾਰਾ ਰਿਹਾ। ਜੇ ਮੈਂ ਇਹਨੂੰ ਕਿਉਂਕਿ ਵਿਸਥਾਰ ਦੇਣ ਲਈ ਇੱਕ ਵੱਖਰਾ ਜਿਹੜਾ ਹੈ ਉਹ ਸਾਨੂੰ ਸਮਾਂ ਚਾਹੀਦਾ ਹੈ, ਪਰੰਤੂ ਸੰਕੇਤਕ ਰੂਪ ਚ ਮੈਂ ਇਸ ਕਰਕੇ, ਕਿਉਂਕਿ ਸਾਰੇ ਅਸੀਂ ਜੁੜੇ ਹੋਏ ਹਾਂ ਪੜ੍ਹਾਈ ਲਿਖਾਈ ਨਾਲ, ਅਸੀਂ ਸਮਝ ਪਾਵਾਂਗੇ ਕਿ ਅੱਜ ਜੋ ਹਿੰਦੀ ਰੀਜਨ ਹੈ, ਹਿੰਦੀ ਦਾ ਖੇਤਰ ਹੈ, ਔਰ ਪਾਕਿਸਤਾਨ ਦੇ ਰੈਫਰੈਂਸ ਨਾਲ ਜਿਹੜਾ ਉਰਦੂ ਦਾ ਖੇਤਰ ਹੈ, ਔਰ ਪੰਜਾਬ ਦੇ ਰੈਫਰੈਂਸ ਨਾਲ ਜਿਹੜਾ ਪੰਜਾਬੀ ਦਾ ਖੇਤਰ ਹੈ, ਇਹ ਤਿੰਨੇ ਭਾਸ਼ਾਵਾਂ ਦਾ ਜਿਹੜਾ ਅੱਜ ਖੇਤਰ, ਭੂਗੋਲਿਕ ਖੇਤਰ, ਜੀਓਗ੍ਰਾਫੀਕਲ, ਉਹ ਗੁਰਮੁਖੀ ਦਾ ਖੇਤਰ ਹੈ।
ਆਮ ਬੰਦਾ ਇਹਨੂੰ ਅਤਕਥਨੀ ਮੰਨ ਸਕਦਾ ਹੈ, ਪਰੰਤੂ ਮੇਰਾ ਇਹ ਮੈਂ ਸੋਚੇ ਸਮਝੇ ਤਰੀਕੇ ਦੇ ਨਾਲ ਆਪ ਜੀ ਸਾਹਮਣੇ ਰੱਖ ਰਿਹਾ ਹਾਂ ਕਿ ਗੁਰੂ ਸਾਹਿਬ ਉਸ ਵੇਲੇ ਹੁਕਮਨਾਮੇ ਜਾਰੀ ਕਰਦੇ ਰਹੇ ਨੇ, ਚਿੱਠੀ ਪੱਤਰ ਕਰਦੇ ਰਹੇ ਨੇ, ਢਾਕੇ ਦੀ ਸੰਗਤ ਦੇ ਨਾਂ, ਪਟਨੇ ਦੀ ਸੰਗਤ ਦੇ ਨਾਂ, ਬੁਰਹਾਨਪੁਰ ਜਿਹੜਾ ਕਿ ਮਹਾਰਾਸ਼ਟਰ ਦੀ ਹੱਦ ਤੇ ਆ, ਬੁਰਹਾਨਪੁਰ ਦੀ ਸੰਗਤ ਦੇ ਨਾਂ, ਉਹ ਸਾਰੇ ਗੁਰਮੁਖੀ ਚ ਸਨ। ਔਰ ਅਗਰ ਅਸੀਂ ਇਹ ਮਹਿਸੂਸ ਕਰੀਏ ਕਿ ਗੁਰਮੁਖੀ ਦਾ ਵਰਤਾਰਾ ਜਿਹੜਾ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਹਿੰਦੀ ਦਾ ਵਰਤਾਰਾ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਇਹ ਗੁਰਮੁਖੀ ਦਾ ਵਰਤਾਰਾ ਪੂਰੇ ਸਾਊਥ ਏਸ਼ੀਆ ਦੇ ਵਿੱਚ ਰਿਹਾ ਹੈ। ਔਰ ਅੱਜ ਇਹ ਕਿਉਂਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਬਹੁਤ ਚੀਜ਼ਾਂ ਸੁੰਗੜ ਗਈਆਂ ਨੇ। ਮੈਂ ਥੋੜ੍ਹਾ ਜਿਹਾ ਸਿੰਧੀ ਸਿੱਖਾਂ ਦੇ ਉੱਪਰ ਜਾਂ ਸਿੰਧੀ ਨਾਨਕ ਪੰਥੀਆਂ ਦੇ ਉੱਪਰ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੈ ਔਰ ਉਹਦੇ ਰੈਫਰੈਂਸ ਨਾਲ ਮੈਨੂੰ ਹੈਰਾਨੀਜਨਕ ਤੱਥ ਜਿਹੜੇ ਹੈਗੇ ਸਾਹਮਣੇ ਆਏ ਨੇ ਕਿ ਸਿੰਧੀ ਬੀਬੀਆਂ ਗੁਰਮੁਖੀ ਦੇ ਵਿੱਚ ਹੀ ਮਤਲਬ ਜਿਹੜੇ ਹੈਗੀਆਂ ਸਟੱਡੀ ਕਰਦੀਆਂ ਸੀਗੀਆਂ, ਜਾਂ ਉਹ ਦੂਜੀ ਪੜ੍ਹਾਈ ਜਾਂ ਸਿੰਧੀ ਭਾਸ਼ਾ ਦੇ ਬਰਾਬਰ ਗੁਰਮੁਖੀ ਸਿੱਖਦੀਆਂ ਸਨ। ਈਵਨ ਸਿੰਧੀ ਲਿਖਣ ਲਈ ਵੀ ਗੁਰਮੁਖੀ ਦੇ ਕਾਇਦੇ ਜਾਂ ਗੁਟਕੇ ਜਾਂ ਮਤਲਬ ਜਿਹੜਾ ਹੈਗਾ ਹੋਰ ਪੁਸਤਕਾਂ ਜਿਹੜੀਆਂ ਉਹ ਮਿਲ ਜਾਂਦੀਆਂ ਨੇ। ਸੋ ਗੁਰਮੁਖੀ ਦਾ ਵਰਤਾਰਾ ਬਹੁਤ ਦੂਰ ਤੱਕ ਸੀ। ਸੋ ਗੁਰਬਾਣੀ ਦੀ ਭਾਸ਼ਾ ਜਿਹੜੀ ਹੈ, ਜਿਹਦੇ ਨਾਲ ਬੰਦਾ ਘੜਿਆ ਜਾਣਾ ਹੈ, ਉਹ ਭੂਗੋਲਿਕ ਤੌਰ ਤੇ ਬਹੁਤ ਵੱਡਾ ਵੱਡੇ ਖਿੱਤੇ ਦੇ ਵਿੱਚ ਪ੍ਰਚਲਿਤ ਸੀ। ਅੱਜ ਪੰਜਾਬ ਤੱਕ ਆਪਾਂ ਇਹਨੂੰ ਸੀਮਿਤ ਰੱਖ ਕੇ ਸਮਝਦੇ ਹਾਂ ਜਾਂ ਮਹਿਸੂਸ ਕਰਦੇ ਹਾਂ। ਸੋ ਮੈਂ ਆਪਣੇ ਵਿਸ਼ੇ ਤੇ ਆਵਾਂ ਕਿ ਜਿਹੜਾ ਕੰਟੈਂਟ ਹੈ ਗੁਰਮਤਿ ਦੀ ਸਿੱਖਿਆ ਪ੍ਰਬੰਧ ਦਾ, ਉਹ ਬਾਣੀ ਹੈ ਜਿਹੜੀ ਕਿ ਗੁਰਮੁਖੀ ਦੇ ਵਿੱਚ ਲਿਖੀ ਹੋਈ ਹੈ, ਔਰ ਉਹ ਬਾਣੀ ਦਾ ਕੰਟੈਂਟ ਜਿਹੜਾ ਹੈ ਉਹ ਬੰਦੇ ਤੇ ਕੇਂਦਰਿਤ ਹੈ। ਇੱਕ ਬੰਦਾ ਕਿਵੇਂ ਘੜਿਆ ਜਾਣਾ, ਘੜੀਐ ਸ਼ਬਦ ਸੱਚੀ ਟਕਸਾਲ, ਔਰ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਕਿ ਸਚਿਆਰ ਮਨੁੱਖ ਦੇ ਘਾੜਤ ਲਈ ਸਾਰਾ ਜਿਹੜਾ ਸਿੱਖ ਐਜੂਕੇਸ਼ਨ ਸਿਸਟਮ ਆ ਉਹ ਕੇਂਦਰਿਤ ਹੈ ਕਿ ਬੰਦਾ ਚੰਗਾ ਹੋਏਗਾ, ਸਮਾਜ ਵੀ ਚੰਗਾ ਘੜਿਆ ਜਾਏਗਾ, ਔਰ ਸਮਾਜ ਦੇ ਜਿੰਨੇ ਵੀ ਪ੍ਰਬੰਧ ਨੇ, ਚਾਹੇ ਉਹ ਪੋਲੀਟੀਕਲ ਪ੍ਰਬੰਧ ਨੇ, ਰਾਜਨੀਤਿਕ, ਆਰਥਿਕ, ਸੱਭਿਆਚਾਰਕ, ਈਵਨ ਹੈਲਥ ਔਰ ਵਾਤਾਵਰਣ, ਇਹਦੇ ਨਾਲ ਸੰਬੰਧਿਤ ਜਿੰਨੇ ਵੀ ਸਿਸਟਮ ਨੇ, ਨਿਆਂ ਦੇ ਸਿਸਟਮ ਨੇ, ਉਹ ਵੀ ਚੰਗੇ ਤਾਂ ਹੀ ਘੜੇ ਜਾਣਗੇ। ਇਹ ਗੁਰਬਾਣੀ ਦੇ ਵਿੱਚ ਰਿਲੇਟ ਕਰਕੇ ਆਪਾਂ ਸਮਝ ਸਕਦੇ ਹਾਂ ਕਿ ਗੁਰਬਾਣੀ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਡਾਇਰੈਕਸ਼ਨ ਜਿਹੜੀ ਹੈ ਉਹ ਦਿੱਤੀ ਗਈ ਹੈ। ਰਾਜਾ ਕਿਹੋ ਜਿਹਾ ਹੋਣਾ ਚਾਹੀਦਾ ਹੈ, ਨਿਆਂ ਸਿਸਟਮ ਕਿਹੋ ਜਿਹਾ ਹੋਣਾ ਚਾਹੀਦਾ ਹੈ, ਇਕਨੋਮਿਕ ਸਿਸਟਮ ਕਿਹੋ ਜਿਹਾ ਹੋਣਾ ਚਾਹੀਦਾ ਜਿੱਥੇ ਕਿਰਤ ਪੂੰਜੀ ਸਾਂਝੀ ਹੋਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਗੁਰਬਾਣੀ ਦੇ ਵਿੱਚ ਦਿੱਤੀਆਂ ਹੋਈਆਂ ਨੇ। ਸੋ ਕਹਿਣ ਦਾ ਭਾਵ ਕਿ ਜਿਹੜੀ ਗੁਰਬਾਣੀ ਦਾ ਐਜੂਕੇਸ਼ਨ ਸਿਸਟਮ ਆ ਉਹ ਬੰਦੇ ਤੇ ਕੇਂਦਰਿਤ ਆ, ਔਰ ਬੰਦੇ ਤੇ ਕੇਂਦਰਿਤ ਬੰਦਾ ਘੜਨ ਤੇ ਕੇਂਦਰਿਤ ਆ, ਸੌਰੀ, ਬੰਦੇ ਦਾ ਘੜਨਾ ਜਿਹੜਾ ਹੈ ਉਹਦੇ ਲਈ ਸਾਨੂੰ ਜਿਹੜੀ ਅਲਟੀਮੇਟ ਰਿਐਲਿਟੀ ਹੈ ਵਾਹਿਗੁਰੂ ਅਕਾਲ ਪੁਰਖ, ਜਿਹਨੂੰ ਵੱਖ-ਵੱਖ ਧਰਮਾਂ ਨੇ ਵੱਖ-ਵੱਖ ਨਾਂ ਦਿੱਤੇ ਨੇ, ਕੋਈ ਅੱਲਾ, ਰਾਮ, ਇਹਦੇ ਨਾਂ ਰੱਖੇ ਹੋਏ ਨੇ। ਇਹ ਕੇਂਦਰ ਦੇ ਵਿੱਚ ਆ। ਆਪਾਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਜਪਜੀ ਪੜ੍ਹਦੇ ਹਾਂ। ਸੋ ਮੂਲ ਮੰਤਰ ਦੇ ਵਿੱਚ ਅਸੀਂ ਅਕਸਰ ਇਹ ਸਮਝਦੇ ਹਾਂ ਵੀ ਇਹ ਰੱਬ ਦੇ ਗੁਣ ਨੇ, ਪਰਮਾਤਮਾ ਦੇ ਗੁਣ ਨੇ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਮੈਂ ਥੋੜ੍ਹਾ ਜਿਹਾ ਹੋਰ ਚੀਜ਼ ਜਿਹੜੀ ਹੈ ਰਿਲੇਟ ਕਰਾਂ, ਇਹਨੂੰ ਖੋਲ੍ਹਿਆ ਕਿਸੇ ਖੁੱਲ੍ਹੇ ਸਮੇਂ ਖੋਲ੍ਹਿਆ ਜਾ ਸਕਦਾ ਹੈ ਕਿ ਇਹ ਪਰਮਾਤਮਾ ਦੇ ਵੀ ਗੁਣ ਨੇ। ਪਰਮਾਤਮਾ ਕਿਉਂਕਿ ਸਾਡੇ ਅੰਦਰ ਵਸਿਆ ਹੋਇਆ ਹੈ, ਇਸ ਕਰਕੇ ਇਹ ਜਿਸ ਦੇ ਅੰਦਰ ਵਸਿਆ ਹੋਇਆ ਹੈ ਉਹਦੇ ਵੀ ਗੁਣ ਨੇ। ਕਹਿਣ ਦਾ ਭਾਵ ਕਿ ਪਰਮਾਤਮਾ ਤੇ ਆਤਮਾ ਦੋਨਾਂ ਦੇ ਸਾਂਝੇ ਗੁਣ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਹਨੂੰ ਪਰਸਨੈਲਿਟੀ ਡਿਵੈਲਪਮੈਂਟ ਦੇ ਨਾਲ, ਪਰਸਨੈਲਿਟੀ ਘੜਨ ਦੇ ਨਾਲ ਵੀ ਜੋੜਿਆ ਜਾ ਸਕਦਾ ਹੈ। ਇੱਕ ਓੰਕਾਰ ਦਾ ਪੁਜਾਰੀ ਜਿਹੜਾ ਹੈ ਉਹ ਨਾ ਤਾਂ ਦਵੈਤ ਚ ਹੋਏਗਾ ਤੇ ਨਾ ਹੀ ਮਤਲਬ ਜਿਹੜਾ ਹੈਗਾ ਅਹ ਦੂਜੇਪਣ ਦੇ ਭਾਵਨਾ ਵਾਲਾ ਹੋਏਗਾ, ਕਿ ਉਹ ਸਾਰਿਆਂ ਨੂੰ ਇੱਕ ਸਮਝੇਗਾ। ਸਤਨਾਮ, ਸਤਨਾਮ ਦਾ ਪੁਜਾਰੀ ਜਿਹੜਾ ਸੱਚ ਤੇ ਚੱਲੇਗਾ, ਉਹ ਕੂੜ ਜਾਂ ਝੂਠ ਦੇ ਰਸਤੇ ਨਹੀਂ ਚੱਲੇਗਾ। ਕਰਤਾ ਪੁਰਖ ਦਾ ਪੁਜਾਰੀ ਜਿਹੜਾ ਹੈ ਉਹ ਕਿਰਤੀ ਹੋਏਗਾ, ਕਿਉਂਕਿ ਉਹ ਮਹਾਂਕਿਰਤੀ ਆ, ਉਹ ਲਗਾਤਾਰ ਲੱਗਿਆ ਹੋਇਆ, ਚੌਵੀ ਘੰਟੇ ਕੰਮ ਕਰਦਾ, ਪੈਦਾ ਵੀ ਕਰਦਾ ਹੈ, ਪਾਲਦਾ ਵੀ ਆ। ਉਹ ਰੀਸਾਈਕਲਿੰਗ ਦੇ ਵਿੱਚ ਜਿਹੜਾ ਹੈ ਉਹ ਮੁੜ ਕੇ ਸਾਨੂੰ ਲੈ ਵੀ ਜਾਂਦਾ ਹੈ ਇੱਥੋਂ, ਔਰ ਉਹ ਸਾਰਾ ਸਿਲਸਿਲਾ ਜਿਹੜਾ ਹੈ ਉਹ ਕਰਤਾ ਪੁਰਖ ਕਿ ਉਹ ਕੰਮ ਕਰਦਾ ਹੈ ਤੇ ਉਹਨੂੰ ਪੂਜਣ ਵਾਲਾ ਵੀ ਕੰਮ ਕਰੇਗਾ, ਵਿਹਲਾ ਨਹੀਂ ਹੋਏਗਾ, ਵਿਹਲੜ ਨਹੀਂ ਹੋਏਗਾ, ਫਰਲੋ ਤੇ ਨਹੀਂ ਰਹੇਗਾ, ਔਰ ਉਹ ਆਪਣਾ ਕੰਮ ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰੇਗਾ। ਨਿਰਭਉ ਨਿਰਵੈਰ, ਉਹਨੂੰ ਪੂਜਣ ਵਾਲਾ ਵੀ ਨਿਰਭਉ ਨਿਰਵੈਰ ਹੋਏਗਾ। ਅਕਾਲ ਮੂਰਤ ਮੌਤ ਦੇ ਡਰ ਤੋਂ ਪਰੇ ਹੋਏਗਾ। ਸ਼ਹੀਦਾਂ ਦੇ ਔਰ ਗੁਰੂ ਸਾਹਿਬਾਨ, ਵੱਡੀਆਂ ਪਰਸਨੈਲਿਟੀਆਂ ਦੇ ਜੀਵਨ ਦੇ ਰੈਫਰੈਂਸ ਨਾਲ ਅਸੀਂ ਇਸ ਚੀਜ਼ ਨੂੰ ਸਮਝ ਸਕਦੇ ਹਾਂ। ਸੈਭੰ ਆਪਣੇ ਆਪ ਤੇ ਨਿਰਭਰ ਹੋਏਗਾ, ਆਪਣੇ ਪੈਰਾਂ ਤੇ ਖੜਾ ਹੋਏਗਾ। ਗੁਰਪ੍ਰਸਾਦ ਗਿਆਨਵਾਨ ਹੋਏਗਾ, ਔਰ ਗਿਆਨ ਦੇ ਪ੍ਰਸਾਦ ਦੇ ਨਾਲ ਉਹਨੂੰ ਉਸ ਪਰਸਨੈਲਿਟੀ ਦੀ ਸਮਝ ਹੋਏਗੀ ਜਿਹਦੇ 'ਚ ਇਹ ਸਾਰੇ ਗੁਣ ਨੇ, ਔਰ ਉਹ ਰਿਅਲਾਈਜ਼ ਕਰੇਗਾ ਕਿ ਉਹ ਪਰਸਨੈ ਉਹ ਜਿਹੜੀ ਸ਼ਕਤੀ ਹੈ, ਪਰਮ ਸ਼ਕਤੀ ਹੈ, ਉਹ ਮੇਰੇ ਅੰਦਰ ਆ, ਮੈਂ ਉਹਦਾ ਅੰਸ਼ ਹਾਂ। ਕਹੋ ਕਬੀਰ ਇਹ ਰਾਮ ਕੀ ਅੰਸ਼। ਸੋ ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਜਦੋਂ ਬੰਦਾ ਘੜਿਆ ਜਾਂਦਾ ਹੈ ਉਹ ਰੱਬ ਵਰਗਾ ਹੈ। ਅੱਜ ਵੀ ਪਿੰਡਾਂ ਥਾਵਾਂ ਦੇ ਉੱਪਰ ਜਾਂ ਅਸੀਂ ਆਪਣੇ ਬਚਪਨ 'ਚ ਸੁ- ਸੁਣਦੇ ਰਹੇ ਆਪਣੇ ਬਜ਼ੁਰਗਾਂ ਤੋਂ ਕਿ ਜਿਹੜਾ ਚੰਗਾ ਬੰਦਾ ਹੁੰਦਾ ਸੀ ਉਹਨੂੰ ਕਹਿੰਦੇ ਸੀ ਕਿ ਇਹ ਰੱਬ ਵਰਗਾ, ਇਹ ਤਾਂ ਰੱਬ ਦਾ ਹੀ ਰੂਪ ਆ। ਸੋ ਰੱਬ ਵਰਗਾ ਬੰਦਾ ਘੜਨਾ ਸਿੱਖ ਸਿੱਖਿਆ ਪ੍ਰਬੰਧ ਦਾ ਜਿਹੜਾ ਹੈ ਉਹ ਕੇਂਦਰ ਆ, ਤੇ ਉਹਦੇ ਲਈ ਸੇਵਾ ਤੇ ਸਿਮਰਨ ਜਿਹੜੇ ਹੈ ਉਹ ਦੋ ਸਾਧਨ ਨੇ।
ਔਰ ਉਹਦੇ ਵਿੱਚ ਸਿਮਰਨ ਜਿਹੜਾ ਹੈ, ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਸ ਦੇ ਅੰਦਰ, ਜਿਸ ਦੇ ਮਨ ਮੰਦਰ ਵਿੱਚ ਇਹ ਸਿਮਰਨ ਚੱਲ ਪਿਆ ਕਿ ਮੇਰੇ ਅੰਦਰ ਰੱਬ ਦੀ ਜੋਤ ਆ, ਮੈਂ ਉਹਦਾ ਅੰਸ਼ ਹਾਂ, ਮੈਂ ਉਹਦੇ ਵਰਗਾ ਬਣਨਾ ਹੈ, ਜੈਸਾ ਸੇਵੇ ਤੈਸੋ ਹੋਏ, ਤਾਂ ਉਹ ਵਾਕਿਆ ਹੀ ਮਤਲਬ ਜਿਹੜਾ ਹੈਗਾ ਫਿਰ ਚੰਗਾ ਇਨਸਾਨ ਬਣੇਗਾ। ਤੇ ਜਿੰਨੇ ਪ੍ਰਬੰਧ ਦੇ ਵਿੱਚ ਉਹ ਜਾਏਗਾ, ਜਿਹੜੇ ਵੀ ਪ੍ਰਬੰਧ ਜਾਏਗਾ, ਚਾਹੇ ਉਹ ਟੀਚਰ ਬਣੇ, ਡਾਕਟਰ ਬਣੇ, ਜੱਜ ਬਣੇ, ਪੋਲੀਟੀਕਲ ਲੀਡਰ ਬਣੇ, ਫਿਰ ਉਹ ਉਹਦਾ ਕਿਰਦਾਰ ਜਿਹੜਾ ਹੈ ਉਹ ਉੱਥੋਂ ਹੀ ਰਿਫਲੈਕਟ ਹੋਏਗਾ, ਪਰਮਾਤਮਾ ਤੋਂ ਰਿਫਲੈਕਟ ਹੋਏਗਾ। ਉਹਨੂੰ ਮਹਿਸੂਸ ਹੋਏਗਾ ਕਿ ਮੈਂ, ਮੇਰੇ ਅੰਦਰ ਉਹ ਹੈ, ਮੈਨੂੰ ਉਹ ਦੇਖ ਰਿਹਾ ਹੈ ਤੇ ਮੈਂ ਉਹੋ ਜਿਹੇ ਕੰਮ ਕਰਨੇ ਆ ਜਿਹੜੇ ਉਹਨੂੰ ਭਾਉਂਦੇ ਨੇ। ਸੋ ਕੰਟੈਂਟ ਵਾਈਜ਼ ਮਤਲਬ ਜਿਹੜਾ ਹੈ ਕਿ ਸਾਡੇ ਸਿੱਖਿਆ ਪ੍ਰਬੰਧ ਦੇ ਵਿੱਚ ਜਿਹੜਾ ਪਾਠਕ੍ਰਮ ਹੈ ਉਹ ਗੁਰਬਾਣੀ ਹੈ, ਔਰ ਉਹਦਾ ਕੰਟੈਂਟ ਅਲਟੀਮੇਟ ਪਰਪਸ ਜਿਹੜਾ ਹੈ ਉਹ ਇੱਕ ਚੰਗਾ ਬੰਦਾ, ਚੰਗਾ ਇਨਸਾਨ ਘੜਨਾ ਹੈ, ਤਾਂ ਜੋ ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਕੁਰੀਤੀਆਂ ਨਾਲ ਜਿਹੜਾ ਸਮਾਜ ਜੂਝ ਰਿਹਾ ਹੈ ਉਹਨੂੰ ਚੰਗੇ ਇਨਸਾਨ, ਚੰਗੇ ਲੀਡਰ, ਚੰਗੇ ਅਧਿਆਪਕ, ਚੰਗੇ ਡਾਕਟਰ, ਚੰਗੇ ਸਿਸਟਮ ਜਿਹੜੇ ਨੇ ਉਹ ਮਿਲਣ। ਗੁਰਬਾਣੀ ਦੇ ਆਧਾਰ ਤੇ ਅਸੀਂ ਸਿਸਟਮ ਹੀ ਕੱਢ ਸਕਦੇ ਹਾਂ। ਅੱਜ ਕਮਿਊਨਿਜ਼ਮ ਜਾਂ ਮਤਲਬ ਪੂੰਜੀਵਾਦ, ਕੈਪੀਟਲਿਜ਼ਮ ਦੇ ਹਿਸਾਬ ਨਾਲ ਜਿਹੜਾ ਨਿਊ ਵਰਲਡ ਆਰਡਰ ਅਸੀਂ ਮਹਿਸੂਸ ਕਰਦੇ ਹਾਂ ਕਿ ਉਹਦੇ ਵਿੱਚ ਸਿੱਖੀ ਦੀ ਕੀ ਕੰਟਰੀਬਿਊਸ਼ਨ ਹੋ ਸਕਦੀ ਹੈ, ਤਾਂ ਮੇਰਾ ਖਿਆਲ ਕਿ ਅੱਜ ਬਹੁਤ ਵੱਡੀ ਲੋੜ ਆ ਇਸ ਚੀਜ਼ ਦੀ ਕਿ ਅਸੀਂ ਦੱਸ ਪਾਈਏ ਕਿ ਅਸੀਂ ਗੁਰਬਾਣੀ ਨੂੰ ਪਾਠ ਕਰਨ ਤੱਕ ਸੀਮਤ ਨਹੀਂ ਰੱਖਣਾ, ਅਸੀਂ ਇਹਦੇ ਅੰਦਰ ਡੂੰਘਾ ਉਤਰਨਾ ਹੈ। ਜਿੱਥੇ ਇੱਕ ਚੰਗਾ ਬੰਦਾ ਘੜਨ ਦੀਆਂ ਜਿਹੜੀਆਂ ਟੈਕਨੀਕਸ, ਗੁਰ ਸੂਤਰ ਦਿੱਤੇ ਗਏ ਆ, ਉਹਨਾਂ ਨੂੰ ਵਰਤਣਾ ਹੈ, ਉੱਥੇ ਇੱਕ ਚੰਗੇ ਪ੍ਰਬੰਧ ਵੀ ਘੜ ਕੇ ਦੱਸਣੇ ਨੇ ਕਿ ਸਿੱਖੀ ਅਨੁਸਾਰ ਇੱਕ ਐਜੂਕੇਸ਼ਨ ਸਿਸਟਮ ਕਿਹੋ ਜਿਹਾ ਹੋ ਸਕਦਾ ਹੈ, ਗੁਰਬਾਣੀ ਅਨੁਸਾਰ, ਸਿੱਖੀ ਅਨੁਸਾਰ ਇੱਕ ਇਕਨੋਮਿਕ ਸਿਸਟਮ ਵਰਲਡ ਨੂੰ ਕਿਹੋ ਜਿਹਾ ਦਿੱਤਾ ਜਾ ਸਕਦਾ ਹੈ, ਇੱਕ ਪੋਲੀਟੀਕਲ ਸਿਸਟਮ ਜਿਹੜਾ ਹੈ ਉਹ ਕਿਹੋ ਜਿਹਾ ਦਿੱਤਾ ਜਾ ਸਕਦਾ ਹੈ। ਕੰਮ ਹੋਏ ਆ, ਇਹ ਨਹੀਂ ਮਤਲਬ ਜਿਹੜਾ ਕੰਮ ਨਹੀਂ ਹੋਏ, ਮੁੱਢਲੇ ਕੰਮ ਹੋਏ ਨੇ। ਡਾਕਟਰ ਜਸਪਾਲ ਸਿੰਘ ਜੀ ਜਿਹੜੇ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਰਹੇ ਨੇ, ਉਹਨਾਂ ਨੇ ਰਾਜ ਦਾ ਸਿੱਖ ਸੰਕਲਪ ਇੱਕ ਪੁਸਤਕ ਜਿਹੜੀ ਆ ਉਹ ਲਿਖੀ ਆ। ਇਸੇ ਤਰ੍ਹਾਂ ਇਕਨੋਮਿਕ ਸਿਸਟਮ ਦੇ ਉੱਪਰ ਹਰਬੰਸ ਸਿੰਘ ਔਰ ਹੋਰ ਕਈ ਸਕਾਲਰਸ ਨੇ ਕੰਮ ਕੀਤਾ ਹੈ ਕਿਸੇ ਹੱਦ ਤੱਕ, ਉਹਨਾਂ ਨੂੰ ਅੱਗੇ ਵਧਾਉਣ ਦੀ ਲੋੜ ਆ। ਸਾਡੇ ਬੱਚੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਖਾਸ ਤੌਰ ਤੇ ਜਦੋਂ ਫਰਜ਼ ਕਰੋ ਇਕਨੋਮਿਕਸ ਪੜ੍ਹਦੇ ਹਾਂ, ਪੋਲੀਟੀਕਲ ਸਾਇੰਸ ਪੜ੍ਹਦੇ ਹਾਂ, ਤਾਂ ਉੱਥੇ ਜਿਹੜੇ ਸਕਾਲਰ ਜਿਹੜੇ ਸਕਾਲਰਾਂ ਦੀ ਡੈਫੀਨੇਸ਼ਨ ਪੜ੍ਹਾਈ ਜਾਂਦੀ ਹੈ ਜਾਂ ਜਿਹੜੇ ਸਿਧਾਂਤ ਪੜ੍ਹਾਏ ਜਾਂਦੇ ਨੇ, ਉਹ ਵੈਸਟਰਨ ਸਕਾਲਰ ਦੇ ਘੜੇ ਹੋਏ ਨੇ।
ਕਿਰਤ ਜਦੋਂ ਪੜ੍ਹਾਈ ਜਾਂਦੀ ਹੈ, ਕਿਰਤ ਬਾਰੇ ਜਦੋਂ ਲੇਬਰ ਬਾਰੇ ਪੜ੍ਹਾਇਆ ਜਾਂਦਾ ਹੈ ਇਕਨੋਮਿਕਸ ਦੇ ਵਿੱਚ, ਤਾਂ ਉੱਥੇ ਮਾਰਸ਼ਲ ਤੇ ਮਾਰਕਸ ਤੇ ਹੋਰ ਬਹੁਤ ਸਾਰੇ ਸਕਾਲਰ ਜਿਹੜੇ ਆ, ਉਹਨਾਂ ਨੂੰ ਮਤਲਬ ਜਿਹੜਾ ਹੈਗਾ ਅਸੀਂ ਪੜ੍ਹਦੇ ਹਾਂ, ਸਾਡੇ ਬੱਚੇ ਉਹਨਾਂ ਦੀਆਂ ਡੈਫੀਨੇਸ਼ਨ ਵੀ ਰੱਟਾ ਲਾਉਂਦੇ ਨੇ। ਪਰੰਤੂ ਗੁਰੂ ਨਾਨਕ ਦਾ ਕਿਰਤ ਸਿਧਾਂਤ ਕੀ ਹੈ? ਗੁਰੂ ਨਾਨਕ ਦਾ ਕੈਪੀਟਲ ਬਾਰੇ, ਪੂੰਜੀ ਬਾਰੇ ਕੀ ਸਿਧਾਂਤ ਆ? ਵਿਸਮਾਦੀ ਪੂੰਜੀ ਜਿਹੜੀ ਗੁਰੂ ਨਾਨਕ ਸਾਹਿਬ ਨੇ ਦਿੱਤੀ, ਉਹ ਨਹੀਂ ਪੜ੍ਹਦੇ। ਰਾਜਾ ਕਿਹੋ ਜਿਹਾ ਹੋਵੇ, ਰਾਜ ਕਿਹੋ ਜਿਹਾ ਹੋਵੇ, ਉਹਦੇ ਕਿਹੜੇ ਤੱਤ ਨੇ, ਇਹ ਸਾਰੇ ਵੈਸਟਰਨ ਸਕਾਲਰ ਨੇ ਜੋ ਸਾਨੂੰ ਸਿਖਾਏ ਪੜ੍ਹਾਏ ਨੇ, ਸਾਡੀਆਂ ਕਿਤਾਬਾਂ ਦੇ ਵਿੱਚ ਸ਼ਾਮਲ ਹੋ ਗਏ ਨੇ। ਅਸੀਂ ਉਹ ਸਿਲੇਬਸ ਪੜ੍ਹਦੇ ਹਾਂ, ਪੜ੍ਹਾਉਂਦੇ ਹਾਂ ਬੱਚਿਆਂ ਨੂੰ। ਸਾਡਾ ਆਪਣਾ ਗੁਰਬਾਣੀ ਦੇ ਵਿੱਚ ਜਿਹੜਾ ਕੰਟੈਂਟ ਪਿਆ ਹੈ, ਜਿਹਨੂੰ ਅਸੀਂ ਡਿਵੈਲਪ ਕਰ ਸਕਦੇ ਹਾਂ, ਸਿਸਟਮਾਈਜ਼ ਕਰ ਸਕਦੇ ਹਾਂ, ਉਹਦੇ ਤੇ ਵਰਕ ਕਰਨ ਦੀ ਲੋੜ ਹੈ। ਸੋ ਮੇਰਾ ਖਿਆਲ ਕਿ ਗੱਲ ਲੰਬੀ ਹੋ ਸਕਦੀ ਹੈ। ਮੈਂ ਆਪਣੇ ਸ਼ਬਦਾਂ ਨੂੰ ਸੰਕੋਚਣ ਦਾ ਯਤਨ ਕਰਾਂਗਾ ਕਿ ਲਾਸਟ ਦੇ ਵਿੱਚ ਇੱਕ ਜਿਹੜਾ ਹੈ ਕਿ ਸਾਡੇ ਜਿਹੜਾ ਪਰੰਪਰਾ ਦੇ ਤੌਰ ਤੇ ਜਿਹੜੇ ਉਦਾਸੀ, ਨਿਰਮਲੇ, ਸੇਵਾ ਪੰਥੀ ਸਾਧੂ ਰਹੇ ਨੇ, ਉਹ ਸਾਡੇ ਸਾਡੇ ਮਿਸ਼ਨਰੀ ਕਲਾਸ ਆ। ਜਿਸ ਤਰ੍ਹਾਂ ਹੁਣ ਸਿੰਘ ਸਭਾ ਲਹਿਰ ਤੋਂ ਬਾਅਦ ਇੱਕ ਮਿਸ਼ਨਰੀ ਸਿਸਟਮ ਜਾਂ ਸਕੂਲ ਸ਼ੁਰੂ ਹੋ ਗਏ ਨੇ, ਸਾਡੇ ਪੁਰਾਣੇ ਸਿਸਟਮ ਜਿਹੜੇ ਨੇ ਇਹ ਨੇ। ਅੱਜ ਅਸੀਂ ਇਹਨਾਂ ਨੂੰ ਦਰਕਨਾਰ ਕਰ ਰਹੇ ਹਾਂ, ਇਹਨਾਂ ਨੂੰ ਰਿਜੈਕਟ ਕਰ ਰਹੇ ਹਾਂ, ਇਹਨਾਂ ਦੇ ਬਾਰੇ ਮਤਲਬ ਜਿਹੜਾ ਹੈਗਾ ਨੈਗੇਟਿਵ ਸੋਚਿਆ ਜਾ ਰਿਹਾ। ਪਰੰਤੂ ਜੇ ਪੋਜ਼ਿਟਿਵ ਰਹਿ ਕੇ ਇਹਨਾਂ ਦੀ ਸਟੱਡੀ ਕੀਤੀ ਜਾਵੇ ਹਿਸਟੋਰੀਕਲੀ, ਸਾਡੇ ਜਿਹੜੇ ਹਿਸਟੋਰੀਕਲ ਸੋਰਸਸ ਨੇ ਉਹ ਦੱਸਦੇ ਨੇ ਕਿ ਇਹ ਜਿਹੜਾ ਵਰਤਾਰਾ ਸੀ ਗੁਰਮੁਖੀ ਦਾ, ਪਹਿਲਾਂ ਸੰਕੇਤਕ ਰੂਪ ਚ ਸਮਝਣ ਦਾ ਯਤਨ ਕੀਤਾ ਵੀ ਸਾਊਥ ਏਸ਼ੀਅਨ ਕੰਟੀਨੈਂਟ ਦੇ ਵਿੱਚ ਗੁਰਮੁਖੀ ਦਾ ਵਰਤਾਰਾ ਸੀ, ਤਾਂ ਉਹ ਇਹਨਾਂ ਸਾਧੂਆਂ ਕਰਕੇ ਸੀ, ਉਦਾਸੀਆਂ, ਨਿਰਮਲਿਆਂ, ਸੇਵਾ ਪੰਥੀਆਂ ਕਰਕੇ। ਸੰਗਤਾਂ ਵੀ ਸਨ। ਭਾਈ ਗੁਰਦਾਸ ਜੀ ਦੀ ਗਿਆਰ੍ਹਵੀਂ ਵਾਰ ਦੇ ਵਿੱਚ ਜਿਹੜਾ ਅਲੱਗ-ਅਲੱਗ ਥਾਵਾਂ ਦੀਆਂ ਸੰਗਤਾਂ ਦਾ ਜ਼ਿਕਰ ਆ, ਕਾਬਲ ਦੀ ਸੰਗਤ।
ਹੈਲੋ, ਮੈਂ ਖਿਆਲ ਡਿਸਕਨੈਕਟ ਹੋ ਗਏ, ਮੇਰਾ ਖਿਆਲ ਡਿਸਕਨੈਕਟ ਹੋ ਗਏ। Let us ਆ ਜਾਂਦੇ ਆ ਤਾਂ ਵੇਟ ਕਰ ਲੈਂਦੇ ਆ, ਨਹੀਂ ਤਾਂ ਅੱਗੇ ਚੱਲਦੇ ਆ। ਹਾਂਜੀ, ਡਿਸਕਨੈਕਟ ਹੋ ਗਏ ਸੀ। ਹਾਂਜੀ, ਪਲੀਜ਼ ਕੰਟੀਨਿਊ।
ਆ ਰਹੀ ਹੈ?
ਹਾਂਜੀ ਹਾਂਜੀ।
ਹਾਂ, ਸੌਰੀ, ਮਤਲਬ ਜਿਹੜਾ ਨੈਟਵਰਕ ਦੀ ਪ੍ਰੋਬਲਮ। ਮੈਂ ਬਸ ਆਪਣੇ ਸ਼ਬਦਾਂ ਨੂੰ ਸੰਕੋਚਾਂਗਾ ਵੀ ਇਹ ਜਿਹੜੀ ਸਿਸਟਮ ਨੇ, ਇਹਨਾਂ ਦਾ ਬਹੁਤ ਵੱਡੀ ਕੰਟਰੀਬਿਊਸ਼ਨ ਆ ਔਰ ਸਾਡੀ ਜਿਹੜੀ ਜਿਹੜੀ ਐਜੂਕੇਸ਼ਨ ਸਿਸਟਮ ਹਿਸਟੋਰੀਕਲੀ ਜਿਹੜੀ ਸਾਨੂੰ ਸਮਝ ਪੈਂਦੀ ਹੈ, ਉਹਦੇ ਵਿੱਚ ਪ੍ਰਾਇਮਰੀ ਐਜੂਕੇਸ਼ਨ ਤੇ ਬਹੁਤ ਵੱਡਾ ਜ਼ੋਰ ਆ। ਗੁਰੂ ਅੰਗਦ ਸਾਹਿਬ ਨੇ ਜਦੋਂ ਸਟਾਰਟਿੰਗ ਕੀਤੀ ਸੀ, ਉਦੋਂ ਕਾਇਦੇ ਵੀ ਤਿਆਰ ਕਰਵਾਏ ਸੀ ਗੁਰਮੁਖੀ ਦੇ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਕਾਇਦੇ ਜਿਹੜੇ ਵੱਡੀ ਪੱਧਰ ਤੇ ਪ੍ਰਚਲਿਤ ਸੀ ਘਰਾਂ ਦੇ ਵਿੱਚ ਵੀ ਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਵੀ, ਅੰਗਰੇਜ਼ਾਂ ਵੱਲੋਂ ਉਹਨਾਂ ਨੂੰ ਕਹਿ ਲਓ ਕਿ ਖਤਮ ਕਰਨ ਬਾਰੇ ਸਾਡੇ ਅਸੀਂ ਅਕਸਰ ਮਤਲਬ ਸੁਣਦੇ ਪੜ੍ਹਦੇ ਰਹਿੰਦੇ ਹਾਂ। ਪੂਰੀ ਸਕੀਮ ਦੇ ਨਾਲ ਉਸ ਐਜੂਕੇਸ਼ਨ ਸਿਸਟਮ ਜਿਹੜਾ ਸਾਡਾ ਆਪਣਾ ਸੀਗਾ, ਜਿਹੜਾ ਸਾਡਾ ਆਪਣਾ ਸਿੱਖੀ ਦਾ ਜਿਹੜਾ ਸਿਸਟਮ ਸੀ, ਉਹਨੂੰ ਉਸ ਵੇਲੇ ਕਹਿ ਲਓ ਕਿ ਉਹਦੇ ਵਿੱਚ ਜਿਹੜਾ ਰੁੱਖਾਪਣ, ਖੁਸ਼ਕੀ ਜਿਹੜੀ ਹੈ, ਉਹ ਇਸ ਕਰਕੇ ਆ ਗਈ ਕਿ ਧਰਮ ਨੂੰ ਅਲੱਗ ਕਰ ਦਿੱਤਾ ਗਿਆ ਐਜੂਕੇਸ਼ਨ ਤੋਂ, ਧਰਮ ਨੂੰ ਇੱਕ ਵਿਸ਼ਾ ਬਣਾ ਦਿੱਤਾ ਗਿਆ, ਜਿਹੜਾ ਕਿ ਧਰਮ ਸਾਰੀ ਐਜੂਕੇਸ਼ਨ ਦਾ ਕੋਰ ਸੀ। ਜਿਸ ਤਰ੍ਹਾਂ ਆਪਾਂ ਗੁਰੂ ਨਾਨਕ ਸਾਹਿਬ ਦੇ ਗੁਰੂ ਸਾਹਿਬਾਨ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਰੱਬ ਦੀ ਗੱਲ, ਧਰਮ ਦੀ ਗੱਲ, ਸੇਵਾ, ਸਿਮਰਨ, ਉਹ ਸਾਰੀ ਗੱਲ ਜਿਹੜੀ ਹੈਗੀ ਉਹ ਸਮਝਦੇ ਹਾਂ ਵੀ ਸਾਡੇ ਸਿਲੇਬਸ ਵਿੱਚ ਵੀ ਸੀ ਔਰ ਸਾਡੇ ਸਟੱਡੀ ਮਟੀਰੀਅਲ ਦੇ ਵਿੱਚ ਵੀ ਸੀ ਇਹ ਚੀਜ਼ਾਂ। ਜਿਹੜਾ ਸੰਤਾਲੀ ਤੋਂ ਬਾਅਦ ਜਾਂ ਅੰਗਰੇਜ਼ੀ ਸਿਸਟਮ ਆਇਆ ਹੈ, ਉਹਦੇ ਵਿੱਚ ਜਿਹੜਾ ਧਰਮ ਨੂੰ ਅਲੱਗਾ ਕਰ ਦਿੱਤਾ ਗਿਆ, ਇੱਕ ਸਬਜੈਕਟ ਬਣਾ ਦਿੱਤਾ ਗਿਆ ਵੀ ਜਿਹਨੇ ਧਰਮ ਪੜ੍ਹਨਾ ਉਹ ਧਰਮ ਪੜ੍ਹੇ। ਉਹ ਬਹੁਤ ਰੇਅਰ ਵਿਦਿਆਰਥੀ ਜਿਹੜੇ ਉੱਧਰ ਜਾਂਦੇ ਨੇ। ਬਾਕੀ ਜਿਹੜੇ ਸਬਜੈਕਟ ਨੇ ਉਹਦੇ ਵਿੱਚ ਉਹ ਖੁਸ਼ਕ ਹੋ ਚੁੱਕੇ ਨੇ, ਉਹਦੇ ਵਿੱਚ ਧਰਮ ਮਾਈਨਸ ਹੋ ਚੁੱਕਿਆ ਹੈ। ਸੋ ਗੱਲ ਲੰਬੀ ਹੁੰਦੀ ਹੈ, ਮੈਂ ਆਪਣੇ ਸ਼ਬਦਾਂ ਨੂੰ ਇੱਥੇ ਹੀ ਸੰਕੋਚ ਦਿਆਂਗਾ। ਪ੍ਰਬੰਧਕਾਂ ਨੂੰ ਇੱਕ ਵਾਰੀ ਫੇਰ ਮੈਂ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਵਧੀਆ ਸਬਜੈਕਟ ਜਿਹੜਾ ਹੈ ਉਹ ਚੁਣਿਆ ਹੈ। ਇਹਦੇ ਉੱਤੇ ਸਾਡੇ ਪੰਥ ਨੂੰ, ਸਿੱਖ ਸਿੱਖ ਸੰਸਥਾਵਾਂ ਨੂੰ ਕੰਮ ਕਰਨ ਦੀ ਲੋੜ ਆ, ਅੱਗੇ ਵਧਣ ਦੀ ਲੋੜ ਆ ਔਰ ਇਹਦੇ ਬਹੁਤ ਪਸਾਰ ਨੇ। ਸਿੱਖ ਐਜੂਕੇਸ਼ਨ ਬੋਰਡ ਦੀਆਂ ਵੀ ਗੱਲਾਂ ਹੋਈਆਂ ਪਿੱਛੇ ਕਿ ਇਹ ਹੋਣਾ ਚਾਹੀਦਾ ਹੈ, ਪਰੰਤੂ ਅਸੀਂ ਬਹੁਤ ਸਥਾਈ ਲੈਵਲ ਤੇ ਸੋਚਦੇ ਹਾਂ। ਉਹਦੇ ਤੇ ਬਹੁਤੀ ਕਹਿ ਲਓ ਕਿ ਜੋ ਜਿੰਨਾ ਸਾਨੂੰ ਵਰਕ ਕਰਨ ਦੀ ਲੋੜ ਆ, ਜਿੰਨਾ ਸਾਨੂੰ ਮਾਈਂਡ ਅਪਲਾਈ ਕਰਨ ਦੀ ਲੋੜ ਆ, ਜਿੰਨੇ ਵਿਜ਼ਨ ਦੇ ਨਾਲ ਉਹਨੂੰ ਪਲਾਨ ਕਰਨ ਦੀ ਲੋੜ ਆ, ਉਹਦੇ ਤੇ ਘੱਟ ਜ਼ੋਰ ਦਿੰਦੇ ਹਾਂ। ਅਸੀਂ ਧੜਿਆਂ ਤੇ ਪਾਰਟੀਆਂ ਨਾਲ ਜੁੜ ਕੇ ਆਪੋ ਆਪਣੀਆਂ ਡੁਗ ਡੁਗੀ ਵਜਾਉਂਦੇ ਹਾਂ। ਉਹ ਵਾਹਿਗੁਰੂ ਸਾਨੂੰ ਬਖਸ਼ੇ ਕਿ ਅਸੀਂ ਇੱਕ ਸਾਂਝੇ ਮਿਸ਼ਨ ਲਈ ਗੁਰਬਾਣੀ ਨਾਲ ਜੁੜ ਕੇ ਔਰ ਗੁਰਬਾਣੀ ਨੂੰ ਉਸੇ ਤਰ੍ਹਾਂ ਹੁਣ ਦੁਬਾਰਾ ਮਤਲਬ ਜਿਹੜਾ ਹੈਗਾ, ਜਿਸ ਤਰ੍ਹਾਂ ਕਦੀ ਗੁਰੂ ਨਾਨਕ ਸਾਹਿਬ ਗੁਰੂ ਸਾਹਿਬਾਨ ਸਾਡੇ ਉਦਾਸੀ ਨਿਰਮਲੇ ਸੇਵਾ।
ਮੈਂ ਕਿਹਾ ਡਿਸਕਨੈਕਟ ਹੋ ਗਏ ਫਿਰ ਤੋਂ। ਚਲੋ, I think he finished his. ਅਸੀਂ ਹੁਣ ਨੈਕਸਟ, thanks ਜੀ ਡਾਕਟਰ ਚਮਕੌਰ ਸਿੰਘ ਜੀ, ਮੈਂ ਉਹਨਾਂ ਦਾ thanks ਕਰ ਦਿੰਦਾ। I think if he comes back, I will, we will definitely. ਸਾਡੇ ਨੈਕਸਟ ਸਪੀਕਰ ਆ ਡਾਕਟਰ।